ਤੇ ਇੱਧਰ ਮਨਪ੍ਰੀਤ ਇਆਲੀ ਹੋਰਾਂ ਦੇ ਵੱਲੋਂ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਜਸਪਾਲ ਸਿੰਘ ਜੀ।
ਜਸਪਾਲ ਜੀ, ਮੈਂ ਤੁਹਾਡੇ ਕੋਲ ਹੀ ਆ ਜਾਣਾ। ਇਹ ਜਿਹੜਾ ਬੂਥ ਲੱਗਿਆ ਹੋਇਆ ਆ, ਚੰਗੀ ਗੱਲ ਕੀ ਆ ਕਿ ਸਾਰੇ ਰਲ ਕੇ ਹੀ ਆ। ਜਸਪਾਲ ਜੀ, ਬੜੀ ਚੰਗੀ ਚੀਜ਼ ਦੇਖਣ ਨੂੰ ਮਿਲੀ ਹੈ।
ਹਾਂਜੀ ਹਾਂਜੀ, ਰਲ ਕੇ ਸ਼ਾਂਤੀ ਨਾਲ ਸਾਰੇ।
ਪਿੰਡ ਦੇ ਵਿੱਚ ਰੌਲਾ ਰੱਪਾ ਹੈ
ਨਾ ਜੀ, ਕੋਈ ਰੌਲਾ ਰੱਪਾ ਨਹੀਂ, ਬਿਲਕੁਲ ਸ਼ਾਂਤੀ ਨਾਲ ਸਾਰੇ ਭਾਈਚਾਰਾ ਬਣਾ ਕੇ ਰੱਖਿਆ ਹੋਇਆ, ਕੋਈ ਗੱਲਬਾਤ ਹੈ ਜੀ ਨਹੀਂ।
ਹੂੰ ਹੂੰ ਅੱਛਾ, ਹੁਣ ਦੇਖੋ ਮਨਪ੍ਰੀਤ ਇਆਲੀ ਹੋਣੀ ਐਮਐਲਏ, ਤੇ ਉਹਨਾਂ ਦੇ ਹੁਣ ਪਾਰਟੀ ਤਾਂ ਹੁਣ ਚੇਂਜ ਕਰ ਲਈ ਹੈ, ਮਨ ਦੇ ਵਿੱਚ ਹੈ ਨਹੀਂ ਕੋਈ ਮਲਾਲ ਵੀ ਨਹੀਂ ਕਰਨੀ ਚਾਹੀਦੀ ਜਾਂ ਕੀ ਹੋਣਾ ਚਾਹੀਦਾ?
ਹਾਂਜੀ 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 ਹਾਂਜੀ। ਨਹੀਂ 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 ਨਹੀਂ, ਹੁਣ ਗੱਲ ਹੋ ਰਹੀ ਜਿਹੜੀ ਮਨਪ੍ਰੀਤ ਵਾਲੀ ਸੋਚ ਆ, ਉਹ ਸੋਚ ਵਧੀਆ ਸੋਚ ਆ।
ਹੂੰ ਹੂੰ
ਹਾਂ, ਮਤਲਬ ਉਹ ਜਿਹੜੇ ਬੰਦੇ ਦੂਸਰੇ ਬੰਦੇ ਉਹ ਅਕਾਲ ਤਖਤ ਦੇ ਭਗੌੜੇ ਹੋਏ ਆ, ਪਾਰਟੀ ਦੇ ਭਗੌੜੇ ਹੋਏ ਆ, ਇਹਨਾਂ ਦੀ ਸੋਚ ਆਪਾਂ ਇਹ ਪੰਥ ਹੈ ਆ।
ਹੂੰ ਪਰ ਉਹ ਜਿਹੜੀ ਸਰਕਾਰ ਦੇ ਜਿਹੜੇ ਆਮ ਅਕਾਲੀ ਦਲ ਵਾਲੇ ਕਹਿੰਦੇ ਆ ਕਿ ਅਕਾਲੀ ਦਲ ਚ ਰਹਿ ਕੇ ਇਹ ਵਿਕਾਸ ਕਾਰਜ ਹੋਏ ਆ ਨਾ।
ਇਹ ਗੱਲ ਨਹੀਂ ਜੀ, ਇਹ ਨਹੀਂ ਗੱਲ, ਇਹ ਨਹੀਂ ਗੱਲ, ਇਹਦੇ ਕਰਕੇ ਹੋਇਆ ਜੀ। ਇਹਦੀ ਵਰਗਾ ਇਹਦੇ ਕੱਦ ਦਾ ਬੰਦਾ ਕੋਈ ਹੈ ਮਤਲਬ ਹੈ ਹੀ ਨਹੀਂ, ਕਿਸੇ ਪਾਰਟੀ ਦੀ ਹੈ ਨਹੀਂ ਗਾ।
ਜੀ।
ਹਾਂਜੀ
ਅੱਛਾ, ਪਿੰਡ ਦੀ ਗੱਲ ਕੀਤੀ ਜਾਵੇ, ਕਿੰਨੀ ਕੁ ਵੋਟ ਹੈਗੀ ਹੈ?
ਹਾਂਜੀ। ਸਾਡੇ ਵੋਟ ਹੈਗੀ ਤਕਰੀਬਨ ਜੀ 1100 ਵੋਟ ਆ।
1100, 11 ਹੀ ਵੱਜੇ ਆ। ਤੇ ਕਿੰਨੀ ਕੁ ਪੈ ਗਈ ਪੋਲਿੰਗ?
ਇਹ ਤਾਂ ਪਤਾ ਨਹੀਂ, ਮੇਰਾ 800 ਵੋਟ ਹੋਊ, 700-800 ਇੰਨੀ ਵੋਟ ਪੜੀ, ਵੋਟਾਂ ਹੈ ਨਹੀਂ, ਬਾਹਰ ਚਲੇ ਗਏ ਬਹੁਤ ਬੱਚੇ।
ਠੀਕ ਹੈ, ਹੁਣ ਤੱਕ 300-400 ਲੋਕ ਆ ਗਏ ਹੁਣ ਤੱਕ ਆ ਗਏ ਹੋਣੇ ਆ।
ਹਾਂਜੀ ਹਾਂ, ਸ਼ਾਇਦ ਉਹ ਆ ਗਿਆ। ਹਾਂਜੀ ਹਾਂਜੀ
ਮਤਲਬ ਉਮੀਦ ਆ ਕਿ ਸ਼ਾਮ ਤੱਕ 60-70% ਪੈ ਜੂ,
ਹਾਂਜੀ, 20 ਦਾ ਹਾਂ ਪੈ ਜੀ।
ਉਮੀਦ ਹੈਗੀ ਆ। ਪਿੰਡ ਦੀ ਜੇਕਰ ਗੱਲ ਕੀਤੀ ਜਾਵੇ, ਕਿਹੜੇ ਵਿਕਾਸ ਕਾਰਜ ਜਿਹੜੇ ਆ ਸਰਕਾਰ ਆਮ ਆਦਮੀ ਪਾਰਟੀ ਦੀ 4 ਸਾਲ ਚ ਕੀਤੇ ਗਏ ਆ?
ਦੇਖੋ ਜੀ, ਸਾਨੂੰ ਤਾਂ ਸਾਡੇ ਦਾ ਨੌਲੇਜ ਕੋਈ ਹੈ ਨਹੀਂ ਕੋਈ ਕੰਮ ਕੀਤੇ ਹੁਣ।
ਠੀਕ ਹੈ।
ਇਹ ਗਣਾਈ ਗਣਾਉਂਦੇ ਆ, 30-32 ਗਣਾਉਂਦੇ ਆ, ਪਰ ਸਾਡੇ ਤਾਂ ਹੈ ਨਹੀਂ।
ਹੂੰ ਹੂੰ
ਇਹ ਤਾਂ ਸਭ ਵਿਕਾਸ ਕਰਦੇ ਕਿਤੇ ਇਹਨਾਂ ਦਾ ਪੰਜਾਬ, ਇਹਨਾਂ ਦਾ ਮਤਲਬ ਪੰਜਾਬ ਡੁੱਬਿਆ ਵਾ।
ਹੂੰ
ਆਹ ਯੂਨਿਟਾਂ ਮੁਫਤ ਕਰਤੀਆਂ, ਕਿਉਂ ਕੀਤੀਆਂ ਕਿਉਂ ਨਹੀਂ? ਬਿਜਲੀ ਬੱਸਾਂ ਦੇ ਕਿਰਾਏ ਮੁਫਤ ਕਰਤੇ, ਕਿਉਂ ਕੀਤੇ ਆ?
ਹੂੰ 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 ਹੂੰ
ਸਰਕਾਰ ਚੱਲੂਗਾ ਇਹਦੇ ਨਾਲ? ਅਸੀਂ ਇਹਦੇ ਨਾਲ ਸਹਿਮਤ ਨਹੀਂ ਬਿਲਕੁਲ ਨਹੀਂ।
ਨਹੀਂ ਸਹਿਮਤ ਹੈਗੇ ਹੋ?
ਨਾ ਜੀ ਨਾ, ਅਸੀਂ ਕਹਿੰਦੇ ਬਿੱਲ ਲੋਅਰ, ਰੇਟ ਘਟਾ ਦਿਓ।
ਹੂੰ ਠੀਕ ਹੈ।
ਹਾਂਜੀ, ਅਸੀਂ ਇਹ ਸਹਿਮਤ ਅਸੀਂ ਚਾਹੁੰਦੇ ਹਾਂ।
ਤੇ ਜਿਹੜੀ ਉਹ ਬੀਬੀਆਂ ਭੈਣਾਂ ਵਾਲਾ 1000 ਰੁਪਏ ਉਡੀਕੀ ਜਾਂਦੀ ਆ,
ਜਿਹੜੀ ਜਿਹੜੀ ਮੁਫਤ ਰੋਟੀਆਂ ਵੰਡਦਾ, ਇਹ ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ ਆ।
ਨਹੀਂ ਪਰ ਉਹ ਬੀਬੀਆਂ ਕਹਿੰਦਾ 1000 ਰੁਪਏ ਉਡੀਕੀ ਜਾਂਦੀਆਂ, ਉਹ ਫਿਰ ਤੁਸੀਂ ਹੱਕ 'ਚ ਨਹੀਂ?
ਬਸ ਇਹ ਤਾਂ ਜਿਹੜਾ ਇਹਨਾਂ ਕੀ ਆ, ਜਿਹੜਾ ਇਹਨਾਂ ਕੀ ਆ ਜੀ, ਉਹ ਤਾਂ ਮੁਲਾਜ਼ਮ ਰੌਲਾ ਪਾਈ ਜਾਂਦੇ ਆ।
ਅੱਛਾ। ਹੂੰ
ਮੁਲਾਜ਼ਮਾਂ ਦਾ 16 ਭਰਾਟੀ ਖਾ ਗਿਆ, ਦੱਸ ਕੀ ਕਰੂ, ਕਿੱਧਰ ਜਾਊ?
ਹੂੰ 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 ਹਜੇ ਤੱਕ ਡੀਏ ਦੀ ਕਿਸ਼ਤ ਨਹੀਂ ਆਈ।
ਦਿੱਤਾ ਕੋਈ ਨਹੀਂ ਕਰ ਨਾ ਹੀ ਕੱਖ ਨਹੀਂ, ਇੱਕ ਵੀ ਦਿੱਤਾ ਨੇ।
ਤੁਸੀਂ ਮੁਲਾਜ਼ਮ ਹੋ?
ਹਾਂਜੀ, ਅਸੀਂ ਮੁਲਾਜ਼ਮ ਹਾਂ, ਰੋਡਵੇਜ਼ ਇੰਸਪੈਕਟਰ ਰਿਟਾਇਰ ਹਾਂ ਮੈਂ।
ਕਿਹੜੀ ਮਤਲਬ? ਅੱਛਾ, ਆਹ ਧਰਨਾ ਵੀ ਲਾਇਆ ਹੋਇਆ ਸੀ ਰੋਡਵੇਜ ਵਾਲਿਆਂ ਨੇ।
ਬਹੁਤ ਵਾਰ ਚੱਲਦੇ ਤਾਂ ਤੁਹਾਨੂੰ ਵੀ ਚੱਲਦੇ ਲਗਾਤਾਰ ਚੱਲਦੇ ਆ ਜੀ।
ਨਹੀਂ, ਹੁਣ ਤਾਂ ਕਦੇ ਥੋੜੀ ਸਲਾਹਬੰਦੀ ਜੀ ਹੋ ਗਈ ਆ।
26 27 ਮੀਟਿੰਗਾਂ ਕਰ ਚੁੱਕਿਆ ਜੀ। ਮੀਟਿੰਗ ਦੇ ਕੇ ਪੋਸਟਪੋਨ ਕਰ ਦਿੰਦਾ ਬਸ।
ਹਾਂ। ਅੱਛਾ।
ਮੀਟਿੰਗ ਕਰਦਾ, ਡੇਟ ਦੇ ਜਾਂਦਾ ਜਿਹਦੀ ਪੋਸਟ ਪਾ।
ਹੂੰ ਤੇ ਜਿਹੜੇ ਉਹ ਕਹਿੰਦੇ ਹੁਣ ਵੀ ਕੱਚੇ ਮੁਲਾਜ਼ਮਾਂ ਤੇ ਪਰਚੇ ਵੀ ਪੈ ਗਏ ਸੀਗੇ, ਪਰਚੇ ਪੈ ਗਏ ਸੀ।
ਨਾ ਜੀ ਨਾ, ਪਰਚੇ ਪਰਚੇ ਹਾਂਜੀ, ਪਰਚੇ ਪੈ ਗਏ। ਹਾਂਜੀ, ਉਹ ਪਤਾ ਨਹੀਂ ਕੀ ਨਿਬੜਿਆ ਹੁੰਦਾ ਕੀ ਨਹੀਂ, ਪਤਾ ਨਹੀਂ ਕੀ।
ਤੇ ਉਹ ਲਿੱਤੇ ਨਹੀਂ ਵਾਪਸ ਅਜੇ ਤੱਕ?
ਨਹੀਂ ਜਲ ਕੀਤੇ ਨਹੀਂ।
ਅੱਛਾ, ਠੀਕ ਆ। ਜੇਕਰ ਪਿੰਡ ਦੀ ਗੱਲ ਕੀਤੀ ਜਾਵੇ, ਨਸ਼ੇ ਨੂੰ ਲੈ ਕੇ ਕੋਈ ਹੈਗਾ ਰੌਲਾ ਰੱਪਾ ਕਿ ਨਹੀਂ? ਠੀਕ ਹੈ।
ਨਹੀਂ, ਠੀਕ ਹੈ। ਨਹੀਂ ਹੁਣ ਇਹਦੇ ਬਾਰੇ ਹੁਣ ਆਪਾਂ ਕੀ ਕਹਿ ਸਕਦੇ ਹਾਂ?
ਹਾਂ।
ਠੀਕ ਹੈ ਜੀ, ਬਸ ਇਹਦੇ ਬਾਰੇ ਕੀ ਕਹਿ ਸਕਦੇ।
ਚਲੋ,
ਨਸ਼ੇ ਨੂੰ ਇਹ ਕਹਿੰਦੇ ਕਿ ਬੰਦ ਕਰਾ ਦਿਆਂਗੇ, ਬੰਦ ਤਾਂ ਇਹਨਾਂ ਨੇ ਕਰਾਇਆ ਹੀ ਨਹੀਂ ਹੈ। ਉਦੋਂ ਵੱਧ ਨਸ਼ਾ ਬਿਲਕੁਲ ਵੇਚ ਰਹੇ ਆ।
ਪਿੰਡ 'ਚ ਹੈਗਾ
ਉਹ ਪੁਲਿਸ ਕੁਛ ਨਹੀਂ ਕਰ ਰਹੀ, ਪੁਲਿਸ ਫੜਦੀ ਆ, ਛੱਡ ਦਿੰਦੀ ਆ।
ਵਿੱਚ। ਹੂੰ ਹੂੰ ਹਾਂ।
ਇਹ ਤਾਂ ਭਗਵੰਤ ਮਾਨ ਨੇ ਤਾਂ ਗੰਦ ਪਾਇਆ ਪਿਆ।
ਹੂੰ ਪਰ ਚਲੋ ਚਲੋ ਠੀਕ ਹੈ, ਉਹਨਾਂ ਨੇ ਪਰ ਉਧਰ ਮੈਂ ਪਹਿਲੇ ਬੂਥ ਤੋਂ, ਭਗਵੰਤ ਮਾਨ ਦੇ ਬੂਥ ਤੋਂ ਹੀ ਆਇਆ, ਉਹ ਕਹਿੰਦੇ ਵਿਕਾਸ ਕਾਰਜ ਪਿੰਡ 'ਚ ਬਹੁਤ ਹੋ ਗਏ ਆ।
ਸਾਨੂੰ ਤਾਂ ਕਿਹੜਾ
ਪਿੰਡ ਦੇ ਵਿੱਚ ਵਿਕਾਸ ਦਿਖਾਉਣ, ਕੀ ਦਿਖਾਇਆ ਇਹਨਾਂ ਨੇ? ਇੱਕ ਪੈਸੇ ਦਾ ਤੁੱਕੀ ਨਹੀਂ ਲਈ ਇਹਨਾਂ ਨੇ।
ਇੱਕ ਤਾਂ ਦਿਖਾ ਦੇ ਸਾਨੂੰ।
ਝੂਠ ਬੋਲੀ ਜਾਂਦੇ ਆ ਇਹ,
ਉਹ ਕਹਿੰਦੇ ਤੇ ਸਾਰੀਆਂ ਗੱਲ ਦੇਖੋ ਪੱਕੀਆਂ ਹੈਗੀਆਂ।
ਝੂਠ ਬੋਲੀ ਜਾਂਦੇ ਆ ਇਹ ਸਾਰੇ।
ਨਾ ਜੀ, ਨਾ ਇੱਕ ਇੱਕ ਨਹੀਂ ਹੋਇਆ ਵਿਕਾਸ, ਬਿਲਕੁਲ ਨਹੀਂ ਹੋਇਆ ਜੀ ਨਾ।
ਮਨਪ੍ਰੀਤ ਵਾਲੀ ਦੇ ਐਮਐਲਏ ਹੋਣ ਦੇ ਨਾਤੇ ਸਾਰਾ ਕੁਝ ਹੋਇਆ ਹੈ ਬਸ।
ਅੱਛਾ, ਤੇ ਸਰਪੰਚ ਕਿਹੜੀ ਕੰਮ ਹੈਗੇ ਪਾਰਟੀ ਦਾ?
ਹਾਂ। ਹਾਂਜੀ, ਸਰਪੰਚ ਕਾਂਗਰਸ ਦਾ।
ਸਰਪੰਚ ਕਿਹੜੀ ਪਾਰਟੀ ਦਾ ਇੱਥੇ? ਕਾਂਗਰਸ ਦਾ।
ਹਾਂ,
ਸਰਪੰਚ ਸਾਹਿਬ ਦਾ ਕਿਵੇਂ ਦਾ ਮਾਹੌਲ ਹੈ?
ਸਰਪੰਚ ਸਾਹਿਬ ਨੇ ਹੁਣ ਤੋਂ ਸਾਲ ਤੋਂ ਉੱਤੇ ਹੋਏ, ਇੱਕ ਪੈਸੇ ਦਾ ਕੰਮ ਨਹੀਂ ਕੀਤਾ ਹਾਲੇ ਤੱਕ।
ਨਹੀਂ ਕੀਤਾ।
ਨਾ ਨਾ,
ਇਹ ਮਤਲਬ ਐਮਐਲਏ ਸਾਹਿਬ ਦੀ ਬਦੌਲਤ ਆ ਸਾਰਾ ਕੁਝ ਜੋ ਹੋ।
ਐਮਐਲਏ ਦੀ ਬਦੌਲਤ ਹੋਇਆ ਸਾਰਾ ਕੁਛ।
ਹੂੰ।
ਜੇ ਕਰਨ ਲੱਗਦਾ ਵਾ ਤਾਂ ਆਪ ਪਾਰਟੀ ਵਾਲੇ ਡਿੰਗਾ ਲਾਉਂਦੇ ਆ,
ਉਹ ਦੂਜੇ ਰੋਜ਼ ਤੇ ਆਪ ਵਾਲੇ ਰੋਕ ਦਿੰਦੇ ਆ। ਕੀ ਕਰਨ ਵਾਲਾ ਦਾ ਕੰਮ ਹੋਏ
ਅੱਛਾ।
ਆਪ ਪਾਰਟੀ ਵਾਲੇ ਡਿੰਗਾ ਲਾਉਂਦੇ ਆ।
ਹੂੰ।
ਉਹ ਰੋਕ ਦਿੰਦੇ ਆ।
ਅੱਛਾ, ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਉਹ ਬੂਥ ਲੱਗਿਆ ਹੋਇਆ?
ਹੈਂ ਜੀ?
ਸ਼੍ਰੋਮਣੀ ਅਕਾਲੀ ਦਲ ਦਾ ਬੂਥ ਹੈਗਾ ਇੱਥੇ?
ਨਹੀਂ ਨਹੀਂ, ਉਹ ਨਹੀਂ,
ਨਹੀਂ, ਉਹ ਨਹੀਂ,
ਉਹ ਕਿਉਂ ਨਹੀਂ ਗਾ?
ਉਹ ਬੰਦਾ ਹੀ ਨਹੀਂ ਕੋਈ। ਮੈਂ ਖੁਦ ਪ੍ਰਧਾਨ ਵਾਂ ਐਮਐਲ ਸ਼੍ਰੋਮਣੀ ਅਕਾਲੀ ਦਲ ਦਾ, ਬਾਦਲ ਦਾ ਮੈਂ ਪਹਿਲਾਂ ਪ੍ਰਧਾਨ ਰਿਹਾ।
ਹਾਂ। ਹੂੰ।
ਮੈਂ ਹੁਣ ਮੈਂ ਮਨਪ੍ਰੀਤ ਵਾਲੀ ਦੇ ਨਾਲ ਹੀ ਸ਼ੁਰੂ ਤੋਂ, ਮੈਂ 25 ਸਾਲ ਹੋ ਗਏ ਮੈਨੂੰ ਇਹਦੇ ਨਾਲ ਹੀ ਆ।
ਹੂੰ। ਹੂੰ।
ਮੇਰੀ ਡਿਊਟੀ ਵੀ ਲੱਗੀ ਆ, ਮੈਂ ਬੂਥ ਇੰਚਾਰਜ ਮੇਰਾ ਹੀ ਆ।
ਠੀਕ ਹੈ।
ਹਾਂਜੀ
ਹਾਂ, ਡਿਊਟੀ ਨੂੰ ਹੁਣ ਮੈਨੂੰ ਲੱਗਦਾ ਵੀ ਹਫਤਾ ਤਾਂ ਹੋ ਗਿਆ ਭੱਜ ਨੱਠ ਕਰਦਿਆਂ ਨੂੰ।
ਬਿਲਕੁਲ ਜੀ।
ਲੋਕਾਂ ਨਾਲ ਜਦੋਂ ਘਰ ਘਰ ਜਾਂਦੇ ਸੀਗੇ, ਕੀ ਲੋਕਾਂ ਦੇ ਕੀ ਵਿਚਾਰ?
ਲੋਕ ਇਹ ਕਹਿੰਦੇ ਆ ਵੀ ਅਸੀਂ ਤਾਂ ਵੋਟ ਪਾਉਣੀ ਆ, ਮਨਪ੍ਰੀਤ ਵਾਲੇ ਨੂੰ ਪਾਉਣੀ ਆ,
ਬਸ
ਹੂੰ। ਅੱਛਾ।
ਹੋਰ ਕਿਸੇ ਨੂੰ ਪਾਉਣੀ ਨਹੀਂ।
ਅਸੀਂ ਕਿ ਜਾਣੀ ਨਾ ਜਾਣੀ ਆ ਬਸ।
ਹੂੰ।
ਬੰਦਾ ਬਹੁਤ ਨਾਈਸ ਆ, ਪੜ੍ਹਿਆ ਲਿਖਿਆ ਵਾ, ਸੂਰ ਰੱਖਦਾ, ਵਿਕਾਸ ਦੇ ਕੰਮ ਕਰਾਉਂਦਾ, ਸਾਰਾ ਕੁਝ ਕਰਦਾ।
ਹੂੰ। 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 ਸੁਖਬੀਰ ਸਿੰਘ ਬਾਦਲ ਆਉਂਦੇ ਆ ਹਲਕੇ ਦੇ ਵਿੱਚ, ਉਹ ਕਹਿੰਦੇ ਆ ਕਿ ਗੱਦਾਰੀ ਕੀਤੀ ਆ।
ਸੁਖਬੀਰ ਸਿੰਘ ਬਾਦਲ ਖੁਦ ਚੋਰ ਆ,
ਗੁਜ਼ਾਰੀ ਤਾਂ ਉਹਨੇ ਕੀਤੀ ਆ ਜੀ, ਗੁਜ਼ਾਰੀ ਤਾਂ ਉਹਨੇ ਕੀਤੀ ਆ।
ਹੂੰ। ਹੂੰ।
ਤਾਂ ਮਨਪ੍ਰੀਤ ਵਾਲੇ ਤੇ ਬਲੇਮ ਲਾਉਂਦਾ, ਉਹ ਆਪ ਖੁਦ ਚੋਰ ਆ ਉਹ।
ਹੂੰ। ਸੁਖਬੀਰ ਬਾਦਲ,
ਹਾਂਜੀ,
ਹਾਂਜੀ ਹਾਂਜੀ,
ਆਪਾਂ ਇਹ ਬਹੁਤ ਵੱਡਾ ਇਲਜ਼ਾਮ ਲਾ ਰਹੇ ਆ, ਕੀ ਹੋ ਗਿਆ?
ਜਿਹੜੇ 2 ਦਸੰਬਰ ਨੂੰ ਫੈਸਲੇ ਹੋਏ ਆ, 2 ਦਸੰਬਰ
ਦੇਖੋ
ਤੁਸੀਂ ਨਾਲ ਹੀ ਰਹੇ ਹੋ 15 ਸਾਲ
ਹੋ ਗਿਆ ਉਹ।
ਕਿੰਨੇ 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 ਸਰੂਪ ਉਹਨੇ ਗਾਇਬ ਕਰਵਾਏ ਆ।
ਪਾਰਟੀ 'ਚ, ਸ਼੍ਰੋਮਣੀ ਅਕਾਲੀ ਦਲ 'ਚ। ਹੂੰ।
ਉੱਥੇ ਜਾ ਕੇ ਇੰਨਾ ਚਿਰ ਬਾਅਦ ਮਾਫੀ ਮੰਗ ਲਈ, ਉਹ ਫੇਰ ਵੀ ਨਹੀਂ ਉਹ ਕਿਸੇ ਰਾਹ ਤੇ ਆ ਰਿਹਾ।
ਹੂੰ। ਹੂੰ। ਆਉਣ ਵਾਲਾ ਭਵਿੱਖ ਕੀ ਲੱਗਦਾ ਪਿਆ? ਦੇਖੋ, ਦੋ ਸਵਾਲ ਆ। ਪਹਿਲਾ ਸਵਾਲ ਤਾਂ ਇਹ ਆ ਵੀ ਹੁਣ ਚਲੋ ਮੰਨ ਲਓ ਵੀ ਮਨਪ੍ਰੀਤ ਇਆਲੀ ਹੁਣ ਜਿੱਤਦੇ ਆ, ਫਿਰ ਕੀ ਭਵਿੱਖ ਆ?
ਮਨਪ੍ਰੀਤ ਅਗਰ ਇਆਲੀ ਅਗਰ ਜਿੱਤਦਾ ਆਜ਼ਾਦ ਰਹਿ ਕੇ, ਤੇ ਇਹਦੀ ਬਹੁਮਤ ਜਿਹਨੂੰ ਲੋੜ ਹੋਊਗੀ ਤਾਂ ਆਪਣੇ ਆਪ ਸੱਦਾ ਦਊਗਾ।
ਹੂੰ। ਹੂੰ। ਲੋੜ ਤਾਂ ਫਿਰ ਉਹੀ ਗੱਲ ਆ ਗਈ ਨਾ, ਫਿਰ ਪਾਰਟੀ ਚ ਆਉਣਾ ਪੈਣਾ। ਪਾਰਟੀ ਪਹਿਲਾਂ ਹੀ ਆਪਾਂ ਨਿੰਦਦੇ ਪਏ ਆ।
ਪਾਰਟੀ ਜੁਆਇਨ ਕਰਨਗੇ, ਇਹ ਨਹੀਂ ਵੀ ਅੰਮ੍ਰਿਤਪਾਲ ਨਾਲ ਕਰ ਲੈਣ ਜਾਂ ਕਿਸੇ ਹੋਰ ਨਾਲ ਕਰਨ ਜਾਂ ਬਾਦਲ ਨਾਲ ਕਰ ਲੈਣ।
ਅੱਛਾ। ਹੂੰ।
ਬਾਦਲ ਨਾਲ ਤਾਂ ਜਾਣਾ ਹੀ ਨਹੀਂ ਇਹਨਾਂ ਨੇ।
ਹੂੰ।
ਇਹਨਾਂ ਦੀ ਸੋਚ ਹੀ ਇਹ ਜਿਹੀ ਆ ਵੀ ਇਹਦੇ ਬੰਦੇ ਨਾਲ ਜਾਣਾ ਨਹੀਂ ਇਹਨਾਂ ਨੇ।
ਹੂੰ।
ਅੰਮ੍ਰਿਤਪਾਲ ਨਾਲ ਇਹ ਸਹਿਚਰ ਲੈ ਸਕਦੇ ਆ, ਉਹਨਾਂ ਦਾ ਸਹਿਯੋਗ ਲੈ ਸਕਦੇ ਆ।
ਹੂੰ। ਹੂੰ। ਹੂੰ।
ਠੀਕ ਹੈ ਨਹੀਂ?
ਠੀਕ ਹੈ।
ਹਾਂ।
ਹਾਂ, ਕਿਉਂਕਿ ਨਾ ਅੰਮ੍ਰਿਤਪਾਲ ਨੂੰ ਲੈ ਕੇ ਅਕਾਲੀ ਦਲ ਬਹੁਤ ਕਰੜੇ ਹੱਥੀ ਲੈ ਰਿਹਾ ਹੈ ਕਿ ਗਲਤ ਵਾ।
ਹੈ ਜੀ,
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਪਾਲ ਦੇ ਹੱਕ 'ਚ ਨਹੀਂ ਗਾ।
ਉਹ ਨਹੀਂ ਹੈਗਾ, ਸਾਨੂੰ ਪਤਾ, ਕਿਉਂਕਿ ਬਾਦਲ ਨੇ ਸਾਰੇ ਉਹਦੇ ਬਰਖਲਾਫ ਬੋਲ ਰਹੇ ਆ।
ਹੂੰ। ਹੂੰ। ਹੂੰ।
ਕੋਈ ਦੇਖਦਾ ਕੋਈ ਨਹੀਂ।
ਜਦ ਕਿ ਉਹਦਾ ਕਸੂਰ ਦੱਸਣ ਕੀ ਆ?
ਪੱਤ ਚ ਜਾਵਾਂਗੇ
ਹੂੰ।
ਇੱਕ ਨੌਜਵਾਨਾਂ ਨੂੰ, ਨੌਜਵਾਨ ਪੀੜ੍ਹੀ ਨੂੰ ਇੱਕ ਨਸ਼ਿਆਂ ਤੋਂ ਹਟਾ ਕੇ ਸਿੱਧੇ ਰਸਤੇ ਪਾ ਰਿਹਾ ਸੀ, ਉਹਨੂੰ ਚੱਕ ਕੇ ਭੈਣ ਚੋਦ ਦੂਜੇ ਪਾਸੇ ਲਾਇਆ ਹੋਇਆ
ਪੱਤ ਨੂੰ।
ਹੂੰ।
ਉਹਦਾ।
ਹਾਂ, ਚਲੋ ਚਲੋ, ਠੀਕ ਹੈ, ਚੰਗਾ।
ਹੂੰ। ਆ ਗਏ ਬਾਈ, ਤੁਹਾਡੇ ਕੋਲੇ ਆ ਗਏ, ਆ ਗਏ ਆਪਾਂ। ਅੱਛਾ।
ਤੇ ਉਹਦਾ ਦੱਸੋ ਕੀ ਕਸੂਰ ਆ?
ਹੂੰ
ਅੰਮ੍ਰਿਤਪਾਲ ਦਾ ਕੀ ਕਸੂਰ ਆ?
ਹੂੰ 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 ਚਲੋ ਠੀਕ ਹੈ, ਠੀਕ ਹੈ।
ਹਾਂਜੀ,
ਤੁਸੀਂ ਆਪਣੇ ਰਾਏ ਰੱਖਦੇ ਪਏ ਹੋ ਬੜੀ ਇਹ ਨਾ, ਕਿਉਂਕਿ ਜਦੋਂ ਸਿਆਣਿਆਂ ਦੀ ਰਾਏ ਹੁੰਦੀ ਹੈ ਬੜੀ ਚੀਜ਼ ਦੇਖਦੇ ਆ। ਤੇ ਕੁਛ ਕੁ ਲੋਕ ਇਹ ਡਰਿੰਕ ਕਰੀ ਗਿਆ, ਕੀ ਗੱਲ?
ਕੁਛ ਕੁ ਲੋਕ ਸਾਰਿਆਂ ਦੀ ਸੋਚ ਇੱਕੋ ਜਿਹੀ ਨਹੀਂ ਹੈਗੀ ਆ।
ਹਾਂ
ਜਿਵੇਂ ਅੰਮ੍ਰਿਤਪਾਲ ਹੋ ਗਿਆ, ਮੈਂ ਦੂਜਾ ਰਾਜੂਆਣਾ ਹੋ ਗਿਆ।
ਹਾਂ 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 ਹਾਂ
ਰਾਜੂਆਣਾ ਨੂੰ ਕਿੰਨੇ ਸਾਲ ਹੋ ਗਏ ਜੇਲ੍ਹ 'ਚ ਬੈਠੇ ਨੂੰ, ਸਜ਼ਾ ਉਹਦੀ ਪੂਰੀ ਹੋ ਚੁੱਕੀ ਹੈ, ਫਿਰ ਵੀ ਉਹਨੂੰ ਰਿਹਾ ਨਹੀਂ ਕਰ ਰਹੇ।
ਹੂੰ
ਇਹ ਸੋਚ ਭਗਵੰਤ ਮਾਨ ਦੀ ਕਿੱਡੀ ਗਲਤ ਫਹਿਮੀ ਹੈ ਕਿ ਉਹਨੂੰ ਜਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਹੋਇਆ ਵਾ।
ਹੂੰ
ਕੀ ਕਸੂਰ ਆ ਉਹਦਾ, ਦੱਸਣ ਇਹ।
ਹੂੰ 1.5 ਸਾਲ ਰਹਿ ਗਿਆ ਇਲੈਕਸ਼ਨ ਨੂੰ, ਸਾਲ ਹੀ ਰਹਿ ਗਿਆ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਨੂੰ।
ਹਾਂਜੀ ਹਾਂਜੀ।
ਪਤਾ ਲੱਗ ਜੇ ਉਹਨੂੰ।
ਦੋ ਵਾਰ ਬਾਈ ਇਲੈਕਸ਼ਨ ਜਿੱਤ ਗਈ ਸਰਕਾਰ, ਤੇ ਜੇਕਰ ਗੱਲ ਕੀਤੀ ਜਾਵੇ ਜਿੱਤਣ ਤੋਂ ਬਾਅਦ ਹੌਸਲੇ ਤਾਂ ਬੁਲੰਦ ਹੀ ਆ ਨਾ ਆਮ ਆਦਮੀ ਪਾਰਟੀ ਦੇ, ਜਿੱਤਦੀ ਪਈ ਹੈ ਮਤਲਬ ਲੋਕ, ਕਿਉਂਕਿ ਦੋ ਬਾਈ ਇਲੈਕਸ਼ਨ ਤਰਨ ਤਾਰਨ ਵੀ ਜਿੱਤ ਗਈ ਹੈ, ਲੁਧਿਆਣਾ ਵੀ ਜਿੱਤ ਗਈ ਹੈ।
ਹਾਂਜੀ, ਬੁਲੰਦ ਹੀ ਰਹਿਣਗੇ। ਨਹੀਂ ਨਹੀਂ, ਉਹ ਤਾਂ ਦੱਸੂਗਾ ਕਿ ਨਾ ਕਿ 27 ਦੀਆਂ ਵੋਟਾਂ
ਉਹ ਜਿੱਤ ਗਏ ਜੀ, ਉਹ ਜਿੱਤ ਗਏ ਜੀ, ਉਹਦਾ ਬਦਲ ਕੇ ਸਰਕਾਰ ਕਾ ਜਿੱਤ ਗਏ ਤਾਂ ਤੁਸੀਂ ਦੇਖ
ਹੂੰ
27 ਦੀਆਂ ਵੋਟਾਂ ਜਿੱਤਣਗੇ ਤਾਂ ਪਤਾ ਲੱਗ ਜੂ।
ਲਓ ਨਕਸ਼ੇ ਦਾ ਨਾਮ ਬਣ ਜਾਣਾ ਇਸ ਸਰਕਾਰ ਦਾ।
ਅੱਛਾ,
ਹਾਂ, ਲੱਗ ਜੀ ਪਤਾ।
27 ਦੀਆਂ ਵੋਟਾਂ 'ਚ ਪਤਾ ਲੱਗ ਜੂ।
ਲੱਗ ਜੂ ਪਤਾ।
ਹਾਂ।
ਹਾਂਜੀ ਹਾਂਜੀ।
ਚਲੋ 27 ਦੀਆਂ ਵੋਟਾਂ 'ਚ ਪਤਾ ਲੱਗ ਜੂਗਾ। ਬਾਕੀ।